ਸ਼ੇਖ ਸਾਦੀ ਫਕੀਰ ਸੀ, ਬੜੀ ਗਹਿਰੀ ਗੱਲ ਉਹ ਕਰਦਾ ਸੀ। ਉਹ ਆਪਣੇ ਜੀਵਨ ਵਿੱਚ ਲਿਖਦਾ ਹੈ, ਸ਼ੇਖ ਸਾਦੀ ਕਹਿੰਦੇ, ਇੱਕ ਵਾਰੀ ਮੈਨੂੰ ਭਾਰਤ ਆਉਣਾ ਪਿਆ ਤੇ ਕੁਦਰਤੀ ਕਿਸੇ ਵਪਾਰੀ ਦੇ ਘਰ ਰਹਿਣ ਦਾ ਮੌਕਾ ਬਣ ਗਿਆ। ਜਦੋਂ ਮੈਂ ਵਪਾਰੀ ਦੇ ਘਰ ਬੈਠਾ ਨਾ ਆ ਕੇ, ਸ਼ਾਮਾਂ ਢਲ ਗਈਆਂ। ਕਹਿਣ ਲੱਗੇ, ਵਪਾਰੀ ਜਿਉਂ ਮੇਰੇ ਕੋਲ ਬੈਠਾ, ਉਹਨੇ ਗੱਲ ਸ਼ੁਰੂ ਕੀਤੀ, ਮੈਂ ਵਪਾਰ ਕਰਦਾ, ਜੋ ਵਸਤੂ ਮੈਨੂੰ ਠੀਕ ਲੱਗੇ ਮੰਡੀ ਚੋਂ ਖਰੀਦਦਾ, ਨਫਾ ਖੱਟਦਾ। ਉਹਨੇ ਗੱਲ ਤੋਰੀ ਜੀ ਵੀ ਮੈਂ ਜਾਪਾਨ ਗਿਆ, ਉੱਥੋਂ ਫਲਾਣੀ ਵਸਤੂ ਖਰੀਦੀ, ਉਹਨੂੰ ਲਿਆ ਕੇ ਚੀਨ 'ਚ ਮਹਿੰਗਾ ਵੇਚਿਆ, ਚੀਨ ਤੋਂ ਹਾਂਗਕਾਂਗ ਚਲਿਆ ਗਿਆ, ਉੱਥੇ ਉਹਦਾ ਮੁੱਲ ਵੱਧ ਵਟਿਆ, ਹਾਂਗਕਾਂਗ ਤੋਂ ਫਲਾਣੀ ਵਸਤੂ ਖਰੀਦੀ, ਉਹਨੂੰ ਭਾਰਤ ਲਿਆ ਕੇ ਵੇਚਿਆ, ਇੰਨਾ ਮੁਨਾਫਾ ਖੱਟਿਆ। ਕਹਿਣ ਲੱਗੇ, ਸ਼ੇਖ ਸਾਦੀ ਕਹਿੰਦੇ ਆ, ਕਹਿੰਦੇ ਮੈਂ ਬੈਠਾ ਸੋਚਦਾ ਸੀ ਵੀ ਗੱਲ ਦਾ ਰੁੱਖ ਮੋੜੇਗਾ ਕਿਸੇ ਧਰਮ ਕਰਮ ਵਾਲੇ ਪਾਸੇ, ਪਰ ਕਹਿਣ ਲੱਗੇ ਬਿਲਕੁਲ ਸੌਣ ਦਾ ਵਕਤ ਹੋ ਗਿਆ, ਉਹਨੇ ਆਪਣੀ ਗੱਲ ਦਾ ਰੁੱਖ ਨਾ ਮੋੜਿਆ। ਜਿਉਂ ਵਪਾਰ ਦੀ ਗੱਲ ਤੋਰੀ, ਨਫੇ ਦੀ ਗੱਲ ਤੋਰੀ, ਨੁਕਸਾਨ ਦੀ ਗੱਲ ਤੋਰੀ, ਦੁਨਿਆਵੀ ਵਸਤੂਆਂ ਦੀ ਗੱਲ ਤੋਰੀ, ਤੇ ਉਹੀ ਬੈਠ ਕੇ ਬਾਤ ਪਾਉਂਦਾ ਰਿਹਾ। ਸ਼ੇਖ ਸਾਦੀ ਕਹਿਣ ਲੱਗਿਆ, ਮੈਂ ਅਖੀਰ ਤੇ ਇੱਕ ਸ਼ਬਦ ਵਰਤਿਆ। ਉਹ ਸ਼ਬਦ ਵਰਤਿਆ, ਐ ਵਪਾਰੀ, ਬੰਦੇ ਨੂੰ ਟਿਕਾ ਤਾਂ ਆਉਂਦਾ ਜਾਂ ਤੇ ਸਬਰ ਆ ਜਾਏ, ਸੰਤੋਖ ਆ ਜਾਏ, ਤੇ ਜੇ ਸਬਰ ਨਹੀਂ ਤੇ ਜਿਹਨੂੰ ਕਬਰ ਮਿਲ ਜਾਏ ਟਿਕਾ ਉੱਥੇ ਆਉਂਦਾ। ਉਹ ਸ਼ੇਖ ਸਾਦੀ ਕਹਿਣ ਲੱਗਿਆ, ਦੋ ਹੀ ਟਿਕਾਣੇ ਨੇ ਜੀਵਨ ਦੇ ਅੰਦਰ, ਜਾਂ ਕਿਸੇ ਬੰਦੇ ਨੂੰ ਸਬਰ ਆ ਜਾਏ ਤੇ ਜਾਂ ਫਿਰ ਕਬਰ ਮਿਲ ਜਾਏ। ਸਬਰ ਵਿੱਚ ਵੀ ਬੰਦਾ ਸੰਤੋਖੀ ਹੋ ਕੇ ਰੱਬ ਦਾ ਸ਼ੁਕਰ ਕਰਦਾ ਹੈ, ਤੇ ਕਬਰ ਜਦੋਂ ਮਿਲ ਗਈ ਤੇ ਫਿਰ ਸਾਰੀ ਕਹਾਣੀ ਖਤਮ ਹੈ।